ਨੌਜਵਾਨ ਜੀ ਆਪਣੇ ਪਿੰਡ ਦੇ ਨੇ ਤੇ ਇਹਨੇ ਨਸ਼ਾ ਥੋੜਾ ਕਰਦੇ ਸੀਗੇ ਜਿਹੜੇ ਕਰੀਮ 10 ਸਾਲਾਂ ਦੇ ਐਡਿਕਟਡ ਸੀਗੇ ਤੇ ਪੰਜਾਬ ਸਰਕਾਰ ਤੇ ਸ਼੍ਰੀ ਪੰਜਾਬ ਦੇ ਹ honors CM ਸਰਦਾਰ ਭਵਨ ਸਿੰਘ ਮਾਨ ਦੇ ਦੇਸ਼ਾਂ ਦੇ ਚੋਂ ਜੁੱਧ ਨਸ਼ਾ ਬਰਕਰਾਰ ਜਿਹੜੀ ਮਹਿਮਾ ਪੇਸ਼ੁਰੂ ਕਰ ਰੱਖੀ ਹੈ ਇਹ ਤਿੰਨ ਵਲੰਟੀਅਰ ਨੇ ਜਿਹੜੇ ਵੀਰ ਕਹਿੰਦੇ ਅਸੀਂ ਨਸ਼ਾ ਛੱਡਣਾ ਚਾਹੁੰਦੇ ਸੀ ਇਹਨਾਂ ਨੂੰ ਅੱਜ ਪਿੰਡੋਂ ਲਿਆ ਕੇ ਪਿੰਡ ਦੇ ਸਰਪੰਚ ਦੇ ਸਹਿਯੋਗ ਨਾਲ ਵਿਲੇਜ ਡਿਫੈਂਸ ਕਮੇਟੀ ਦੇ ਸਹਿਯੋਗ ਨਾਲ ਇਹਨਾਂ ਨੂੰ ਲਿਆਇਆ ਜੀ ਇੱਥੇ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਵਾਈ ਦਵਾਈ ਗਈ ਹੈ ਦਵਾਈ ਦਵਾ ਕੇ ਤੈਨੂੰ ਨਸ਼ਾਸ਼ਡੋ ਕੇਂਦਰ ਚ ਛੱਡਿਆ ਜਾਊਗਾ ਜੀ ਇੱਕ ਖੁਦ ਵਲੰਟੀਅਰ ਨੇ ਕੰਦਰ ਚ ਛੱਡਣਾ ਚਾਹੁੰਦੇ ਆ ਅਜ ਤੋਂ 10 ਸਾਲ ਪਹਿਲਾਂ ਅਸੀਂ ਕਿਸੇ ਗਲਤ ਕਰਨਾ ਕਰਕੇ ਵੀ ਇਹ ਨਸ਼ਾ ਕਰਨਾ ਸ਼ੁਰੂ ਕਰਤਾ ਸੀਗਾ ਪਰ ਹੁਣ ਅਸੀਂ ਇਹਨੂੰ ਛੱਡਣਾ ਚਾਹੁੰਦੇ ਆ ਹਾਂਜੀ ਇਸ ਤੋਂ ਪਹਿਲਾਂ ਵੀ ਅਸੀਂ ਕਈ ਨੌਜਵਾਨਾਂ ਨੂੰ ਦਾਖਲ ਕਰਵਾ ਚੁੱਕੇ ਆ ਤੇ ਅੱਗੇ ਵੀ ਇਹ ਕੰਮ ਅਸੀਂ ਕੰਟੀਨਿਊ ਰੱਖਾਂਗੇ ਜੋ ਵੀ ਆਪਣੇ ਮਨ ਨਾਲ ਛੱਡਣਾ ਚਾਹੁੰਦਾ ਹੈ ਨਸ਼ਾ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਇੱਥੇ ਦਵਾਈ ਦਵਾ ਕੇ ਉਹਨੂੰ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾਇਆ ਜਾਵੇ ਤੈਨਾਂ ਤੋਂ ਕੋਈ ਵੀ ਅਸੀਂ ਕਾਨੂੰਨੀ ਕਾਰਵਾਈ ਨਹੀਂ ਕਰ ਰਹੇ ਜਿਹੜਾ ਆਪਣੀ ਮਨਮਰਜ਼ੀ ਨਾਲ ਤਾਂ ਹੋਰ ਵੀ ਕੋਈ ਨਸ਼ਾ ਕਵੀ ਕਰਨ ਦਾ ਕਰਨਾ ਚਾਹ ਕਰਦਾ ਤਾਂ ਉਹ ਸਾਡੇ ਕੋਲ ਆ ਸਕਦਾ ਅਸੀਂ ਉਹਨਾਂ ਨੂੰ ਦਵਾਈ ਦਵਾਵਾਂਗੇ ਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਵਾਂਗੇ ਇਹ ਜੀ ਆਪਣੇ ਚਿੱਟਾ ਜੀ ਨੂੰ ਕਹਿੰਦੇ ਆ ਆਪਣੇ ਉਹ ਫਿਰ ਇਹਦਾ ਉਹ ਨਸ਼ਾ ਕਰਦੇ ਸੀਗੇ ਇਸ ਤੋਂ 10 ਸਾਲ ਪਹਿਲਾਂ ਤੋਂ ਕੋਈ 9 ਸਾਲ ਹੋ ਗਏ ਕਿਸੇ ਨੂੰ 10 ਸਾਲ ਹੋ ਗਏ ਤੇ ਲੱਗੇ ਹੋਏ ਸੀਗੇ ਪਰ ਹੁਣੇ ਛੱਡਣਾ ਚਾਹੁੰਦੇ ਆ ਤੇ ਸਰਕਾਰੀ ਹਸਪਤਾਲ ਤੋਂ ਆਪਾਂ ਦਵਾਈ ਦਵਾ ਦਿੱਤੀ ਇਹਨਾਂ ਨੂੰ ਤੇ ਉਹ ਡਿਕਸ਼ਨ ਸੈਂਟਰ ਚ ਇਹਨਾਂ ਨੂੰ ਜਮ੍ਹਾਂ ਕਰਾ ਦਾਂਗੇ ਜੱਟ ਵਾਲੇ